ਸੋ ਅੱਜ ਭਾਰਤ ਦੇ ਲੋਕਾਂ ਨੂੰ ਰਾਹਤ ਮਿਲਣ ਜਾ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਰੇਟ ਨੇ ਜਿਹੜੇ ਉਹ ਘਟ ਜਾਣਗੇ। ਜੀਐਸਟੀ ਹੈ ਜਿਹੜਾ ਉਹ ਘਟਾ ਦਿੱਤਾ ਗਿਆ ਹੈ। ਆਖਰਕਾਰ ਲੋਕਾਂ ਨੂੰ ਕੁਝ ਸੁੱਖ ਦਾ ਸਾਹ ਜ਼ਰੂਰ ਆਏਗਾ। ਰਸੋਈ ਦੇ ਸਮਾਨ ਤੋਂ ਲੈ ਕੇ ਇਲੈਕਟ੍ਰੋਨਿਕ ਵਸਤੂਆਂ, ਮੋਟਰਸਾਈਕਲ, ਗੱਡੀਆਂ ਯਾਨੀ ਕਿ ਆਟੋਮੋਬਾਈਲਸ ਦੇ ਰੇਟ ਵੀ ਘੱਟ ਹੋ ਗਏ ਨੇ। ਬਾਈ ਸਤੰਬਰ ਤੋਂ ਅੱਜ ਇੰਨੇ ਜਿਹੜੀਆਂ ਕੀਮਤਾਂ ਨੇ ਉਹ ਲਾਗੂ ਹੋ ਜਾਣਗੀਆਂ। ਦੱਸ ਦਈਏ ਕਿ ਜੀਐਸਟੀ ਕੌਂਸਲ ਨੇ ਫੈਸਲਾ ਕੀਤਾ ਸੀ ਕਿ ਦੋ ਸਲੈਬ ਦੇ ਵਿੱਚ ਹੀ ਟੈਕਸ ਲਗਾਇਆ ਜਾਵੇਗਾ ਜੀਐਸਟੀ, ਜਿਸ ਤੋਂ ਬਾਅਦ ਜਿਹੜੇ ਵੱਧ ਸਲੈਬ ਦੇ ਟੈਕਸ ਸੀ ਉਹ ਘਟਾ ਦਿੱਤੇ ਗਏ ਸੀ। ਆਖਿਰਕਾਰ ਲੋਕਾਂ ਨੇ ਸੁੱਖ ਦਾ ਸਾਹ ਲਿਆ। ਸੋ ਵਸਤੂ ਤੇ ਸੇਵਾ ਕਰ ਜੀਐਸਟੀ 'ਚ ਕਟੌਤੀ ਸੋਮਵਾਰ ਤੋਂ ਲਾਗੂ ਹੋ ਰਹੀ ਹੈ। ਜੀਐਸਟੀ ਦੀ ਦਰਾਂ ਘਟਣ ਨਾਲ ਰਸੋਈ ਦਾ ਸਮਾਨ, ਇਲੈਕਟ੍ਰੋਨਿਕਸ ਉਪਕਰਨ, ਦਵਾਈਆਂ ਤੇ ਮੈਡੀਕਲ ਉਪਕਰਨਾਂ ਤੋਂ ਲੈ ਕੇ ਵਾਹਨਾਂ ਤੱਕ ਲਗਭਗ ਤਿੰਨ ਸੌ ਪਚੱਤਰ ਵਸਤਾਂ ਸਸਤੀਆਂ ਹੋ ਜਾਣਗੀਆਂ। ਜੀਐਸਟੀ ਕੌਂਸਲ ਵੱਲੋਂ ਖਪਤਕਾਰਾਂ ਨੂੰ ਰਾਹਤ ਦਿੰਦਿਆਂ ਬਾਈ ਸਤੰਬਰ ਤੋਂ ਜੀਐਸਟੀ ਦਰਾਂ ਘਟਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਨਾਲ ਘਿਓ, ਪਨੀਰ, ਮੱਖਣ, ਨਮਕੀਨ, ਕੈਚਅਪ, ਜੈਮ, ਸੁੱਕੇ ਮੇਵੇ, ਕੌਫੀ ਅਤੇ ਆਈਸਕ੍ਰੀਮ ਵਰਗੀਆਂ ਆਮ ਵਰਤੋਂ ਦੀਆਂ ਚੀਜ਼ਾਂ ਤੋਂ ਇਲਾਵਾ T V, air conditioner, washing machine ਵਰਗੇ ਮਹਿੰਗੇ ਉਤਪਾਦ ਵੀ ਸਸਤੇ ਹੋ ਜਾਣਗੇ। ਜੀਐਸਟੀ ਦਰਾਂ ਵਿੱਚ ਬਦਲਾਅ ਦੇ ਮੱਦੇਨਜ਼ਰ ਰੋਜ਼ਾਨਾ ਵਰਤੋਂ ਦਾ ਸਮਾਨ ਬਣਾਉਣ ਵਾਲੀਆਂ ਕਈ ਕੰਪਨੀਆਂ ਨੇ ਪਹਿਲਾਂ ਹੀ ਕੀਮਤਾਂ ਘਟਾਉਣ ਦਾ ਐਲਾਨ ਕਰ ਦਿੱਤਾ। ਜ਼ਿਆਦਾਤਰ ਦਵਾਈਆਂ ਅਤੇ ਫਾਰਮੂਲੇਸ਼ਨ ਅਤੇ ਗਲੂਕੋਮੀਟਰ ਅਤੇ ਡਾਇਗਨੋਸਟਿਕ ਕਿੱਟ ਵਰਗੇ ਮੈਡੀਕਲ ਉਪਕਰਨਾਂ ਤੇ ਜੀਐਸਟੀ ਦੀ ਦਰ ਘਟ ਕੇ ਪੰਜ ਫੀਸਦ ਹੋਣ ਨਾਲ ਆਮ ਲੋਕਾਂ ਨੂੰ ਦਵਾਈਆਂ ਸਸਤੀਆਂ ਮਿਲਣਗੀਆਂ। ਸੀਮਿੰਟ ਤੇ ਜੀਐਸਟੀ ਅਠਾਈ ਤੋਂ ਘਟਾ ਕੇ ਅਠਾਰਾਂ ਫੀਸਦ ਕੀਤੀ ਗਈ ਹੈ। ਜੀਐਸਟੀ ਦਰਾਂ 'ਚ ਕਟੌਤੀ ਨਾਲ ਸਭ ਤੋਂ ਵੱਡਾ ਫਾਇਦਾ ਵਾਹਨ ਖਰੀਦਣ ਵਾਲਿਆਂ ਨੂੰ ਹੋਵੇਗਾ, ਕਿਉਂਕਿ ਛੋਟੀਆਂ ਅਤੇ ਵੱਡੀਆਂ ਕਾਰਾਂ ਦੀ ਦਰ ਕ੍ਰਮਵਾਰ ਅਠਾਰਾਂ ਤੋਂ ਅਠਾਈ ਫੀਸਦ ਕੀਤੀ ਗਈ ਹੈ। ਕਾਰਾਂ ਦੀ ਕਈ ਕੰਪਨੀਆਂ ਨੇ ਪਹਿਲਾਂ ਹੀ ਕੀਮਤਾਂ ਘਟਾਉਣ ਦਾ ਐਲਾਨ ਕਰ ਦਿੱਤਾ ਹੈ। ਸੇਵਾਵਾਂ ਦੇ ਖੇਤਰ ਵਿੱਚ ਸਿਹਤ ਕਲੱਬ, ਸੈਲੂਨ, ਹਜ਼ਾਮਤ ਦੀਆਂ ਦੁਕਾਨਾਂ, ਫਿਟਨੈਸ ਸੈਂਟਰ, ਯੋਗ ਆਦਿ ਸੇਵਾਵਾਂ ਤੇ ਇਨਪੁਟ ਟੈਕਸ ਕ੍ਰੈਡਿਟ ਅਠਾਰਾਂ ਫੀਸਦ ਤੋਂ ਘਟਾ ਕੇ ਬਿਨਾਂ ਟੈਕਸ ਕ੍ਰੈਡਿਟ ਤੋਂ ਪੰਜ ਫੀਸਦ ਕੀਤਾ ਗਿਆ। ਟੈਕਸ ਦਰ ਘਟਣ ਨਾਲ ਵਾਲਾਂ ਨੂੰ ਲਾਉਣ ਵਾਲੇ ਤੇਲ, ਸਾਬਣ, ਸ਼ੈਂਪੂ, ਟੁੱਥਬਰੱਸ਼, ਟੁੱਥਪੇਸਟ ਆਦਿ ਰੋਜ਼ਮੱਰਾ ਦੀਆਂ ਵਸਤੂਆਂ ਤੋਂ ਇਲਾਵਾ ਟੈਲਕਮ ਪਾਊਡਰ ਅਤੇ ਫੇਸ ਪਾਊਡਰ, ਸ਼ੇਵਿੰਗ ਕਰੀਮ ਆਦਿ ਵਰਗੀਆਂ ਵਸਤਾਂ ਵੀ ਸਸਤੀਆਂ ਹੋ ਗਈਆਂ ਨੇ। ਜੀਐਸਟੀ ਦੀਆਂ ਦੋ ਸਲੈਬਾਂ ਜਾਰੀ ਹੋ ਗਈਆਂ ਨੇ, ਯਾਨੀ ਕਿ ਲਾਗੂ ਹੋ ਗਈਆਂ ਨੇ ਕੀਮਤਾਂ। ਬਹੁਤੀਆਂ ਵਸਤਾਂ ਤੇ ਸੇਵਾਵਾਂ ਤੇ ਪੰਜ ਅਤੇ ਅਠਾਰਾਂ ਫੀਸਦ ਟੈਕਸ ਲੱਗੇਗਾ। ਲਗਜ਼ਰੀ ਵਸਤਾਂ ਲਈ ਟੈਕਸ ਦਰ ਚਾਲੀ ਫੀਸਦ ਹੋਵੇਗਾ। ਤੰਬਾਕੂ ਅਤੇ ਉਸ ਨਾਲ ਸੰਬੰਧਿਤ ਉਤਪਾਦਾਂ ਤੇ ਅਠਾਈ ਫੀਸਦ ਉਪਕਰ ਲੱਗੇਗਾ। ਹੁਣ ਜੀਐਸਟੀ ਦੀਆਂ ਪੰਜ, ਬਾਰਾਂ, ਅਠਾਰਾਂ ਅਤੇ ਅਠਾਈ ਫੀਸਦ ਦੀਆਂ ਚਾਰ ਸਲੈਬਾਂ ਨੇ। ਜੀਐਸਟੀ ਘਟਣ ਨਾਲ ਹੋਟਲਾਂ ਵਿੱਚ ਪਚੱਤਰ ਸੌ ਰੁਪਏ ਜਾਂ ਉਸ ਤੋਂ ਘੱਟ ਕਿਰਾਏ ਵਾਲੇ ਕਮਰੇ ਪੰਜ ਸੌ ਪੱਚੀ ਰੁਪਏ ਸਸਤੇ ਹੋ ਜਾਣਗੇ। ਹੋਟਲ ਉਦਯੋਗ ਲਈ ਆਈਸੀਟੀ ਤੋਂ ਬਿਨਾਂ ਜੀਐਸਟੀ ਦਰ ਬਾਰਾਂ ਤੋਂ ਘਟਾ ਕੇ ਪੰਜ ਫੀਸਦ ਕੀਤੀ ਗਈ ਹੈ।